ਲਓ ਜੀ, ਅੱਜ ਤੋਂ ਬਾਅਦ ਤੁਹਾਡੇ ਘਰੇ ਜਿੰਨੇ ਵੀ ਫਲ ਫਰੂਟਾਂ ਵਾਲੇ ਬੂਟੇ ਨੇ, ਉਹਨਾਂ ਤੋਂ ਫਰੂਟ ਨਹੀਂ ਘਟੂਗਾ, ਭਰ ਭਰ ਕੇ ਫਰੂਟ ਆਊ। ਜਿਹੜਾ AC ਦਾ ਪਾਣੀ ਆ, ਉਹਨੂੰ ਡੋਲ੍ਹਿਆ ਨਾ ਕਰੋ, ਉਹਨੂੰ ਇਹਨਾਂ ਬੂਟਿਆਂ ਦੇ ਵਿੱਚ ਪਾ ਦਿਆ ਕਰੋ। ਜਿਵੇਂ ਅਮਰੂਦ ਦਾ ਬੂਟਾ, ਇਹਦੇ ਵਿੱਚ ਪਾਣੀ ਪਾਉਣ ਨਾਲ ਦੇਖੋ ਤੁਸੀਂ ਕਿੰਨਾ ਅਮਰੂਦ ਲੱਗ ਰਿਹਾ। ਹੁਣ ਤੁਸੀਂ ਕਹਿਣਾ ਵੀ ਇਕੱਲਾ ਅਮਰੂਦ ਹੀ ਦਿਖਾ ਰਿਹਾ, ਵੀ ਅਮਰੂਦ ਤਾਂ ਆਮ ਹੀ ਲੱਗਦਾ। ਨਾਲੇ ਤੁਹਾਨੂੰ ਅਗਲੇ ਅਨਾਰ ਦਿਖਾਉਂਦੇ ਆ। ਆਹ ਅਨਾਰ ਆ, ਇਹਦੇ ਵਿੱਚ ਵੀ ਆਪਾਂ ਜਿਹੜਾ AC ਵਾਲਾ ਪਾਣੀ ਆ ਉਹ ਪਾਉਂਦੇ ਆ, ਉਹਦੇ ਨਾਲ ਅਨਾਰ ਦੇਖੋ ਕਿੰਨਾ ਲੱਗ ਰਿਹਾ। ਤੇ ਨਾਲ ਹੀ ਤੁਹਾਨੂੰ ਦੇਖੋ ਅਮਰੂਦ, ਅਮਰੂਦ ਤਾਂ ਅਮਰੂਦ ਦੇ ਨਾਲ ਤੁਸੀਂ ਕਹਿਣਾ ਵੀ ਇਹ ਜਿਹੜਾ ਪਾਣੀ ਹੁੰਦਾ ਯਾਰ, ਇਹਦੇ ਨਾਲ ਬਹੁਤ ਜ਼ਿਆਦਾ ਗਰੋਥ ਹੁੰਦੀ ਆ ਬੂਟੇ ਦੀ। ਅੰਜੀਰ ਦਾ ਬੂਟਾ, ਅੰਜੀਰ ਦੇਖੋ, ਦਰਖਤ ਬੂਟਾ ਦੇਖੋ ਇਹਦਾ ਕਿੰਨਾ ਕੁ ਹਲੇ। ਇਹ ਪਾਣੀ ਪਾਇਆ ਕਰੋ ਤੇ ਨਾਲ ਹੀ ਥੋੜ੍ਹੀ ਜਿਹੀ ਕੋਕੋ ਖਾਦ ਤੇ ਥੋੜ੍ਹੀ ਜਿਹੀ ਆਪਾਂ ਕਹਿ ਦਿੰਦੇ ਹਾਂ ਰੂੜੀ ਖਾਦ ਪਾਇਆ ਕਰੋ। ਪਾਣੀ ਪਾਇਆ ਕਰੋ ਜ਼ਿਆਦਾਤਰ ਸ਼ਾਮ ਨੂੰ। ਦੇਖੋ ਫਲ ਆਉਣਾ ਸ਼ੁਰੂ ਹੋ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ।